ਸਮੇਂ ਦੇ ਨਾਲ ਨਾਲ ਪਿਛਲੇ 5-10 ਸਾਲਾਂ ਤੋਂ ਲੋਕਾਂ ਦੀ ਸਖਤੀ ਵਾਲੀ ਪਹੁੰਚ ਅਤੇ ਰਵਾਇਤੀ ਨਸ਼ਿਆਂ ਬਾਰੇ ਸੋਚ ਲਗਾਤਾਰ ਬਦਲ ਰਹੀ ਸੀ। ਅਮਰੀਕਾ ਦੇ ਕਈ ਰਾਜਾਂ ਵਿੱਚ ਭੰਗ ਤੋਂ ਪਾਬੰਦੀ ਚੁੱਕ ਦਿੱਤੀ ਗਈ ਹੈ ਅਤੇ ਕੈਨੇਡਾ ਵਿੱਚ ਵੀ ਭੰਗ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਭੰਗ ਵਰਤਣ ਵਾਲੇ ਲੋਕਾਂ ਨੂੰ ਅਪਰਾਧੀ ਕਹਿਣਾ ਬੰਦ ਕਰ ਦਿੱਤਾ ਗਿਆ ਅਤੇ ਜੇਲ੍ਹਾਂ ਵਿੱਚੋਂ ਰਿਹਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ 5 ਤੋਂ 30 ਬੂਟੇ ਘਰ ਵਿੱਚ ਲਾਉਣ ਦੀ ਪ੍ਰਵਾਨਗੀ ਵੀ ਦੇ ਦਿੱਤੀ ਗਈ ਹੈ। ਪੰਜਾਬ ਨੂੰ ਨਸ਼ੇੜੀ ਅਫੀਮ ਭੁੱਕੀ ਨੇ ਨਹੀਂ ਬਣਾਇਆ, ਸਗੋਂ ਸਿੰਥੈਟਿਕ ਨਸ਼ੇ ਨੇ ਬਣਾਇਆ ਹੈ। ਕੈਨੇਡਾ ਵਿੱਚ ਭੰਗ ਦੀ ਵਰਤੋਂ ਨੂੰ ਪ੍ਰਵਾਨਗੀ ਦੇਣ ਤੋਂ ਬਾਅਦ ਆਓ ਸੁਣਦੇ ਹਾਂ dr. gandhi ਦਾ ਇਸ ਬਾਰੇ ਕੀ ਕਹਿਣਾ ਹੈ।
ਦੇਖੋ ਜੀ, ਹੌਲੀ ਹੌਲੀ ਪਿਛਲੇ 5, 10, 10 ਸਾਲ ਤੋਂ ਜਿਹੜੀ ਪਹਿਲਾਂ ਸਖਤੀ ਵਾਲੀ ਪਹੁੰਚ ਸੀਗੀ, ਜਿਹੜੇ ਲੋਕਾਂ ਦੇ ਰਵਾਇਤੀ ਨਸ਼ੇ ਸੀਗੇ, ਉਹਨਾਂ ਬਾਰੇ ਲਗਾਤਾਰ ਬਦਲ ਰਹੀ ਸੀਗੀ। ਅਤੇ ਹੁਣ ਪਿੱਛੇ ਜਿਹੇ ਆ ਕੇ ਅਮਰੀਕਾ ਨੇ 30 ਰਾਜਾਂ ਨੇ ਜਿਹੜੀ ਭੰਗ ਤੋਂ ਪਾਬੰਦੀ ਸੀ ਉਹ ਚੁੱਕ ਦਿੱਤੀ ਹੈਗੀ ਹੈ। ਜਿਹੜੇ ਭੰਗ ਵਰਤਣ ਵਾਲੇ ਲੋਕ ਸੀ ਉਹਨਾਂ ਨੂੰ ਅਪਰਾਧੀ ਉਹ ਕਹਿਣਾ ਸੀ ਉਹ ਬੰਦ ਕਰ ਦਿੱਤਾ, ਉਹਨਾਂ ਨੂੰ ਜੇਲ੍ਹਾਂ 'ਚੋਂ ਰਿਹਾ ਕਰ ਦਿੱਤਾ ਹੈਗਾ। ਔਰ ਜਿਹੜੀ ਮਤਲਬ ਹਰ ਇੱਕ ਜਿਹੜਾ ਨਸ਼ਾਗ੍ਰਸਤ ਲੋਕ ਹੈ, ਭੰਗ ਖਾਂਦਾ ਜਾਂ ਭੰਗ ਪੀਂਦਾ ਹੈਗਾ, ਉਹਨੂੰ 5 ਤੋਂ ਲੈ ਕੇ 35 ਬੂਟੇ ਘਰ ਦੇ ਪਿਛਵਾੜੇ 'ਚ ਭੰਗ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈਗੀ ਹੈ। ਹੁਣ ਨਵੀਂ ਪਹੁੰਚ ਆ ਗਈ ਹੈ ਕਿ ਸਜ਼ਾ ਨਹੀਂ ਮਦਦ, ਸਜ਼ਾ ਨਹੀਂ ਮਦਦ। ਸੋ ਪਰ ਸਾਡੀ ਸਰਕਾਰ ਅਜੇ ਵੀ ਪੁਰਾਣੀ ਸਜ਼ਾ ਵਾਲੀ ਨੀਤੀ 'ਤੇ ਟਿਕੀ ਹੋਈ ਹੈ। ਅਜੇ ਵੀ ਹਜ਼ਾਰਾਂ ਹਜ਼ਾਰ ਲੋਕ, ਨੌਜਵਾਨ ਜਾਂ ਬਜ਼ੁਰਗ ਜਾਂ ਮਤਲਬ ਬੱਚੇ, ਉਹ ਭੰਗ ਉਹ ਅਫੀਮ ਭੁੱਕੀ ਦੇ ਸੇਵਨ ਕਰਕੇ, ਜਿਹੜੀ ਕਿ ਉਹ ਮੌਜ ਮਸਤੀ ਵਾਸਤੇ ਜਾਂ ਆਪਣੇ ਮਨ ਪਰਚਾਵੇ ਵਾਸਤੇ ਜਾਂ ਸਹਿਜ ਮਹਿਸੂਸ ਕਰਨ ਵਾਸਤੇ ਜਾਂ ਦੂਏ ਦਿਨ ਕੰਮ 'ਤੇ ਜਾਣ ਵਾਸਤੇ, ਠੁੰਮਣਾ ਲੈਣ ਵਾਸਤੇ ਉਹ ਮਾੜੀ ਮੋਟੀ ਮਾਤਰਾ 'ਚ ਵਰਤਦੇ ਸੀ, ਜਿਸ ਕਰਕੇ ਜਿਹੜੀ ਭੰਗ ਹੈਗੀ ਹੈ, ਜਿਹੜੀ ਅਫੀਮ ਹੈਗੀ ਹੈ, ਭੁੱਕੀ ਹੈਗੀ ਜਾਂ ਕਿਸੇ ਮੁਲਕ ਦੇ ਹਿੱਸੇ 'ਚ ਭੰਗ ਹੈਗੀ ਹੈ, ਉਹ ਕੋਈ ਜਾਨਲੇਵਾ ਨਸ਼ਾ ਨਹੀਂ ਹੈਗਾ। ਉਹਨਾਂ ਨਾਲ ਕਮਾਊ ਲੋਕ ਸੀਗੇ, ਮਿਹਨਤੀ ਲੋਕ ਸੀਗੇ। ਪੰਜਾਬ ਕਮਾਊ ਪੰਜਾਬ ਸੀ, ਸਾਊ ਪੰਜਾਬ ਸੀਗਾ। ਜਿਹੜਾ ਪੰਜਾਬ ਨੂੰ ਮੌਤ ਦਾ ਖੂਹ ਬਣਾਇਆ ਹੈਗਾ ਉਹ ਅਫੀਮ ਭੁੱਕੀ ਨੇ ਨਹੀਂ ਬਣਾਇਆ, ਉਹ ਬਣਾਇਆ ਜਿਹੜੇ ਸਿੰਥੈਟਿਕ ਨਸ਼ੇ ਸੀ ਅਤੇ ਮੈਡੀਕਲ ਨਸ਼ੇ ਸੀਗੇ। ਉਹ ਬਣਾਇਆ ਚਿੱਟੇ ਨੇ, ਗੋਲੀਆਂ ਨੇ, ਟੀਕਿਆਂ ਨੇ, ਸਮੈਕ ਨੇ ਜਾਂ ਆਈਸ ਨੇ। ਉਹ ਨਸ਼ੇ ਜਿਹੜੇ ਸੀਗੇ, ਉਹ ਜਿਹੜਾ ਨਸ਼ਾ ਵਪਾਰ ਸੀਗਾ, ਇਨਕਲੂਡਿੰਗ ਭੰਗ ਦਾ ਵਪਾਰ, ਉਹ ਇੱਕ ਮਾਫੀਆ ਦੇ ਹੱਥ 'ਚ ਆ ਗਿਆ। ਮਾਫੀਆ ਨੇ ਉਹ ਜਿਹੜਾ ਬੈਨ ਲਾ ਦਿੱਤਾ ਸੀ NDPS act ਨੇ, ਉਹਦਾ ਫਾਇਦਾ ਉਠਾਉਂਦੇ ਹੋਏ ਇੱਕ ਬਹੁਤ ਵੱਡਾ ਇੱਕ ਸਮਗਲਿੰਗ ਸ਼ੁਰੂ ਕਰ ਦਿੱਤੀ, ਜਿਸ ਕਰਕੇ ਜਿਹੜੇ ਆਮ ਵਰਤੋਂ ਦੇ ਨਸ਼ੇ ਸੀ ਲੋਕਾਂ ਦੇ, ਸਦੀਆਂ ਤੋਂ ਵਰਤਦਾ ਆ ਰਿਹਾ ਸੀਗਾ, ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਏ ਅਤੇ ਲੋਕਾਂ ਨੂੰ ਮਜਬੂਰੀ ਵਸ ਜਿਹੜੇ ਘਾਤਕ ਨਸ਼ੇ ਸੀ, ਖਤਰਨਾਕ ਨਸ਼ੇ ਸੀਗੇ, ਸਮੈਕ ਹੋਇਆ ਜਾਂ ਚਿੱਟਾ ਹੋਇਆ ਜਾਂ ਮੈਡੀਕਲ ਨਸ਼ੇ ਹੈ, ਲੋਮੋਟਿਲ ਦੀਆਂ ਗੋਲੀਆਂ, ਸਪਾਜ਼ਮੋਪਰੋਕਸੀਵੋਨ ਦੇ ਕੈਪਸੂਲ ਹੈ, ਫੈਂਸੀਡਿਲ ਦੀਆਂ ਸ਼ੀਸ਼ੀਆਂ, ਜੇ ਹੋਰ ਨਹੀਂ ਤਾਂ ਕੁਝ ਆਇਓਡੈਕਸ ਲਾ ਕੇ ਡਬਲ ਰੋਟੀ ਉੱਪਰ ਖਾਣ ਲੱਗ ਪਏ। ਅਤੇ ਲੋਕਾਂ ਨੂੰ ਮਜਬੂਰੀ ਵਸ ਜਿਹੜੇ ਕੁਦਰਤੀ ਨਸ਼ਿਆਂ ਤੋਂ ਹਟਾ ਕੇ ਉੱਧਰ ਧੱਕ ਦਿੱਤਾ ਗਿਆ, ਕਿਉਂਕਿ ਉੱਧਰ ਵਪਾਰ ਸੀਗਾ, ਉੱਧਰ ਬਿਜ਼ਨਸ ਸੀਗਾ, ਉੱਧਰ ਮੁਨਾਫਾ ਸੀਗਾ। ਉਸ ਮੁਨਾਫੇ 'ਚ ਵੱਡੇ ਵੱਡੇ ਸਿਆਸਤਦਾਨ, ਵੱਡੇ ਵੱਡੇ ਪੁਲਿਸ ਅਫਸਰ, ਉਹ ਸਾਰੇ ਸ਼ਾਮਲ ਸੀਗੇ। ਸੋ ਉਹਨਾਂ ਨੇ ਬੜੀ ਅਗਰੈਸਿਵ ਮਾਰਕੀਟਿੰਗ ਕੀਤੀ, ਬੜੀ ਮਾਰਕੀਟਿੰਗ ਉਹਨੇ ਬੜੀ ਬੜੀ ਤੇਜ਼ੀ ਨਾਲ ਕੀਤੀ ਹੈ ਔਰ ਬੜੀ ਅਗਰੈਸਿਵ ਕੀਤੀ ਹੈ, ਜਿਸ ਕਰਕੇ ਘਰ ਘਰ ਨਸ਼ਾ ਜੋ ਪਹੁੰਚਾਉਣ ਦਾ ਕੰਮ ਸੀਗਾ ਉਹ ਮਾਫੀਆ ਨੇ ਕੀਤਾ ਹੈਗਾ। ਕਿਉਂਕਿ ਜਿਹੜਾ ਨਸ਼ਾ ਵਰਤਦਾ ਹੈਗਾ ਉਹ ਪ੍ਰਮੋਟਰ ਨਹੀਂ ਹੈ, ਉਹ ਵੇਚਣ ਨਹੀਂ ਤੁਰਦਾ, ਉਹ ਖੁਦ ਮੌਜ ਮਸਤੀ ਵਾਸਤੇ ਕਰਦਾ ਹੈਗਾ। ਜਿਹੜਾ ਨਸ਼ਾ ਵੇਚਣ ਤੁਰਿਆ ਹੈਗਾ, ਨਸ਼ਾ ਘਰ ਘਰ ਪਹੁੰਚਾਉਣਾ, ਸਕੂਲ ਸਕੂਲ, ਕਾਲਜ ਕਾਲਜ, ਮੁਹੱਲੇ ਮੁਹੱਲੇ, ਗਲੀ ਗਲੀ, ਪਿੰਡ ਪਿੰਡ ਪਹੁੰਚਾਉਣਾ ਕਿਹਦਾ ਕੰਮ ਸੀਗਾ? ਮਾਫੀਆ ਦਾ, ਕਿਉਂਕਿ ਮੁਨਾਫਾ ਸੀਗਾ। ਸੋ ਅਰਬਾਂ ਰੁਪਏ ਦਾ ਕਾਰੋਬਾਰ ਇਹਨਾਂ ਸਿਆਸੀ ਲੀਡਰਾਂ ਨੇ, ਇਹਨਾਂ ਵੱਡੇ ਵੱਡੇ ਉੱਚ ਪੁਲਿਸ ਅਫਸਰਾਂ ਨੇ, ਮੈਂ ਸਾਰਿਆਂ ਦੇ ਨਾਂ ਨਹੀਂ ਲੈਂਦਾ, ਇਹਨਾਂ 'ਚ ਮਤਲਬ ਚੰਗੇ ਬੰਦੇ ਵੀ ਹੋਣਗੇ, ਪਰ ਜਿਹੜੇ ਜਿਹੜੇ ਭ੍ਰਿਸ਼ਟ ਪੁਲਿਸ ਅਫਸਰ, ਭ੍ਰਿਸ਼ਟ ਸਿਆਸਤਦਾਨ, ਜਿਨ੍ਹਾਂ ਦਾ ਕੰਮ ਸੀ ਕਿ ਚਾਹੇ ਲੋਕੀ ਮਰਦੇ ਮਰ ਜਾਣ ਪਰ ਸਾਡੇ ਮੁਨਾਫੇ ਉਹ ਹਜ਼ਾਰਾਂ ਗੁਣਾ ਵਧਣੇ ਚਾਹੀਦੇ ਹੈਗੇ ਆ, ਉਹਨਾਂ ਨੇ punjab ਨੂੰ ਜਿਹੜਾ ਨਸ਼ਿਆਂ ਮੌਤ ਦਾ ਖੂਹ ਬਣਾਇਆ ਹੈਗਾ, ਨਸ਼ਿਆਂ ਦਾ ਸਮੁੰਦਰ ਉਹਨਾਂ ਨੇ ਚਲਾਇਆ ਹੈਗਾ। ਸੋ ਇਸ ਕਰਕੇ ਜਿਹੜੀ ਦੁਨੀਆ ਦੀ ਪਹੁੰਚ ਬਦਲ ਰਹੀ ਹੈਗੀ ਹੈ, ਅਜੇ ਕੱਲ੍ਹ ਪਰਸੋਂ ਹੀ ਚੌਥ ਬਿਆਨ ਆਇਆ ਹੈਗਾ ਹੈ ਮਿਸਟਰ ਟਰੰਪ ਦਾ ਕਿ ਅਸੀਂ ਜਿਹੜਾ ਫੈਡਰਲ ਬੈਨ ਸੀ, ਇੱਕ ਤਾਂ ਨਾ ਰਾਜਾਂ ਨੇ ਬੈਨ ਚੁੱਕੇ ਹੈਗੇ, ਅਮਰੀਕਾ ਦੇ 30 ਰਾਜਾਂ ਨੇ ਬੈਨ ਚੁੱਕਿਆ, ਕੈਲੀਫੋਰਨੀਆ ਸਭ ਤੋਂ ਅਖੀਰ 'ਚ ਹੁਣ ਬੈਨ ਚੱਕਿਆ 2 ਮਹੀਨੇ ਪਹਿਲਾਂ। ਹੁਣ ਉਹਨਾਂ ਨੇ ਕਿਹਾ ਜਿਹੜਾ ਫੈਡਰਲ ਬੈਨ ਸੀਗਾ ਉਹ ਵੀ ਚੁੱਕਣ ਲੱਗੇ ਹੈਗੇ ਆ, ਤਾਂ ਕਿ ਜਿਹੜੇ ਕਿ ਲੋਕਾਂ ਦੇ ਰਵਾਇਤੀ ਨਸ਼ੇ ਹੈ ਇਹ ਮਾਫੀਆ ਕੋਲੋਂ ਛੁੱਟ ਕੇ, ਮਾਫੀਆ ਦੇ ਚੁੰਗਲ 'ਚੋਂ ਛੁੱਟ ਕੇ ਆਮ ਲੋਕਾਂ ਨੂੰ ਸਹਿਜ ਮਿਲ ਸਕਣ ਔਰ ਆਮ ਲੋਕ ਆਪਣੀ ਜਿਹੜੀ ਜ਼ਿੰਦਗੀ ਉਹ ਬਸਰ ਕਰ ਸਕਣ। ਔਰ ਜਿਹੜੀ ਮਤਲਬ ਮਾਫੀਆ ਦੀ ਲੁੱਟ ਹੈਗੀ ਹੈ ਉਹਦੀ ਬਜਾਏ ਜਿਹੜਾ ਪੈਸਾ ਹੈਗਾ ਇਹ ਨਸ਼ਿਆਂ ਦੀ ਵਿਕਰੀ ਨਾਲ ਜਾਂ ਰੈਗੂਲੇਟ ਸਪਲਾਈ ਨਾਲ ਉਹ ਮਾਫੀਆ ਦੇ ਜੇਬਾਂ ਜਾਣ ਦੀ ਬਜਾਏ ਸਰਕਾਰੀ ਜੇਬਾਂ ਜਾਵੇ, ਸਰਕਾਰ ਦੇ ਖਜ਼ਾਨੇ ਜਾਵੇ। ਔਰ punjab 'ਚ ਵੀ ਇਹੀ ਅਸੀਂ ਅਪੀਲ ਕਰਦੇ ਕੈਪਟਨ ਸਰਕਾਰ ਨੂੰ ਕਿ ਅਜੇ ਵੀ ਉਹ ਇਸ ਗੱਲ 'ਤੇ ਸਮਝਦਾਰੀ ਤੋਂ ਕੰਮ ਲੈਣ ਔਰ ਜਿਹੜੀ ਨਸ਼ਿਆਂ ਬਾਰੇ, ਜਿਹੜੇ ਕੁਦਰਤੀ ਨਸ਼ਿਆਂ ਬਾਰੇ ਆ ਜਿਹੜੀ ਪਹੁੰਚ ਹੈਗੀ, ਨੀਤੀ ਹੈਗੀ ਹੈ, ਉਹ ਲਚਕਦਾਰ ਅਪਣਾਉਣ, ਨਰਮ ਨੀਤੀ ਅਪਣਾਉਣ, ਸਜ਼ਾ ਨਹੀਂ ਬਲਕਿ ਸਹਿਯੋਗ ਦੀ ਅਤੇ ਮਦਦ ਦੀ ਨੀਤੀ ਅਪਣਾਉਣ, ਤਾਂ ਕਿ punjab ਨੂੰ ਜਿਹੜੇ ਘਾਤਕ ਨਸ਼ੇ ਹੈ ਉਹਨਾਂ ਤੋਂ ਖਹਿੜਾ ਛੁੱਟ ਸਕੇ। ਨਸ਼ਿਆਂ ਦੇ ਮਾਮਲੇ 'ਚ ਲੋਕਾਂ ਦੀ ਲੁੱਟ ਹੋ ਰਹੀ ਹੈ, ਆਰਥਿਕ ਲੁੱਟ ਹੋ ਰਹੀ ਹੈ, ਲੋਕੀ ਕਰਜ਼ਾਈ ਹੋ ਰਹੇ ਹੈ, ਖੁੰਗਲ ਹੋ ਰਹੇ ਹੈਗੇ ਹੈ, ਉਹ ਖਤਮ ਹੋ ਸਕੇ ਔਰ punjab ਜਿਹੜਾ ਮੌਤ ਦਾ ਖੂਹ ਬਣਿਆ ਪਿਆ ਉਹ ਬੰਦ ਹੋਵੇ। ਨਸ਼ੇ ਬੰਦ ਕਰਨ ਦਾ ਜਾਂ ਨਸ਼ੇ ਘਟਾਉਣ ਦਾ ਜਾਂ ਸਮਾਜ ਨਸ਼ਾ ਮੁਕਤ ਕਰਨ ਦਾ ਇੱਕੋ ਇੱਕ ਤਰੀਕਾ ਹੈਗਾ ਜਿਹੜਾ ਦੁਨੀਆ ਵਰਤ ਰਹੀ ਹੈਗੀ ਹੈ। ਔਰ ਮੁਲਕ ਦੇ ਦੇਸ਼ ਦੇ 40 ਮੁਲਕਾਂ ਨੇ, ਸਕੈਂਡੀਨੇਵੀਅਨ ਕੰਟਰੀਜ਼ ਨੇ, ਪੁਰਤਗਾਲ ਨੇ, ਨੀਦਰਲੈਂਡ ਨੇ, ਅਮਰੀਕਾ ਨੇ, ਕੈਨੇਡਾ ਨੇ, ਬਹੁਤ ਸਾਰੇ ਮੁਲਕਾਂ ਨੇ ਹੋਰ ਇਹ ਨਸ਼ਿਆਂ ਬਾਰੇ ਨੀਤੀ ਬਦਲੀ ਹੈਗੀ ਹੈ। ਪਰ ਸਾਡੀ ਸਰਕਾਰ ਅਜੇ ਵੀ ਸਖਤੀ ਦੀ ਨੀਤੀ 'ਤੇ ਚੱਲ ਰਹੀ ਹੈ, ਜੇਲ੍ਹਾਂ 'ਚ ਡੱਕਣ ਦੀ, ਜੇਲ੍ਹਾਂ ਸੜਨ ਵਾਸਤੇ ਉਹਨਾਂ ਨੂੰ ਛੱਡ ਰਹੀ ਹੈਗੀ ਹੈ। ਔਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਕੈਪਟਨ ਸਾਹਿਬ ਨੂੰ, ਕਿ ਜਿਵੇਂ ਅਮਰੀਕਾ ਨੇ ਹਰ ਜਿਹੜਾ ਭੰਗ ਵਰਤਣ ਵਾਲਾ ਜਾਂ ਭੰਗ ਪੀਣ ਵਾਲਾ ਬੰਦਾ ਸੀਗਾ, ਜਿਹੜੇ ਕਿ ਭੰਗ ਲੋਕਾਂ ਨੂੰ ਜਾਨਲੇਵਾ ਨਹੀਂ ਹੈਗੀ, ਘਾਤਕ ਨਹੀਂ ਹੈਗੀ ਹੈ, ਮੌਤ ਨਹੀਂ ਬੰਦੇ ਨੂੰ ਮਾਰਦੀ ਨਹੀਂ ਹੈਗੀ ਹੈ, ਇਸ ਤਰ੍ਹਾਂ punjab ਵਿੱਚ ਵੀ ਜਿਹੜੀ ਫੀਮ ਭੁੱਕੀ ਹੈਗੀ ਹੈ ਇਹ ਗੈਰ ਘਾਤਕ ਹੈ, ਗੈਰ ਮਾਰੂ ਹੈ, ਜੇ ਇਹ ਲੋਕਾਂ ਨੂੰ ਜਿਹੜਾ ਨਸ਼ਾ ਜਿਹੜਾ ਹੈਗਾ ਹੈ ਇਹ ਜਾਨਲੇਵਾ ਨਹੀਂ ਹੈਗਾ। ਇਸ ਕਰਕੇ ਹਰ ਜਿਹੜਾ ਫੀਮ ਭੁੱਕੀ ਵਰਤਦਾ ਬੰਦਾ ਹੈਗਾ ਉਹਨੂੰ ਵੀ ਆਪਣੇ ਘਰ ਦੇ ਪਿਛਵਾੜੇ ਵਿੱਚ ਸਰਕਾਰੀ ਨਿਗਰਾਨੀ ਹੇਠ, ਮੈਂ ਮੁੜ ਕੇ ਫਿਰ ਕਹਿੰਦਾ ਕਿ ਸਰਕਾਰੀ ਨਿਗਰਾਨੀ ਹੇਠ ਸਰਪੰਚਾਂ ਦੀ ਜ਼ਿੰਮੇਵਾਰੀ ਦੇ ਕੇ, ਤਹਿਸੀਲਦਾਰ ਨੂੰ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਦੇ ਕੇ ਹਰ ਨਸ਼ਾਗ੍ਰਸਤ ਵਿਅਕਤੀ ਨੂੰ 10 ਤੋਂ ਲੈ ਕੇ 50 ਬੂਟੇ ਪੋਸਤ ਦੇ ਆਪਣੇ ਘਰ ਦੇ ਪਿਛਵਾੜੇ 'ਚ ਲਾਉਣ ਦੀ ਇਜਾਜ਼ਤ ਦੇਵੇ। ਉਹਨਾਂ ਦੀ ਪੂਰੀ ਮਨੀਟਰਿੰਗ ਹੋਵੇ, ਪੂਰੀ ਪੂਰੀ ਉਹਨਾਂ ਦੀ ਖਿਆਲ ਰੱਖਿਆ ਜਾਵੇ ਕਿ ਕੋਈ ਨੂੰ ਵਪਾਰ ਨਾ ਬਣਾਵੇ ਔਰ ਆਪਣੀ ਵਰਤੋਂ ਵਾਸਤੇ ਉਹ ਨਸ਼ੇ ਖੋਲ੍ਹੇ ਜਾਣ। ਔਰ ਜਿਹੜਾ ਨਸ਼ਾਗ੍ਰਸਤ ਲੋਕ ਨੇ, ਨਸ਼ੇੜੀ ਲੋਕ ਨੇ, ਜੋ ਉਹਨਾਂ ਅਪਰਾਧੀ ਬਣਾਇਆ ਹੋਇਆ ਸਮਾਜ ਵਿੱਚ, ਉਹ ਅਪਰਾਧੀ ਹੈ ਹੀ ਨਹੀਂ, ਉਹ ਬਿਮਾਰ ਨੇ, ਉਹਨਾਂ ਨੂੰ ਬਿਮਾਰਾਂ ਦੇ ਤੌਰ 'ਤੇ ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ, ਉਹਨਾਂ ਦੀ ਮੁੜ ਵਸੇਵੇ ਦੇ ਇੰਤਜ਼ਾਮ ਕੀਤੇ ਜਾਣ, ਉਹਨਾਂ ਨੂੰ ਜੇਲ੍ਹਾਂ 'ਚੋਂ ਬਾਹਰ ਰਿਹਾ ਕੀਤਾ ਜਾਣ, ਜੇਲ੍ਹਾਂ ਖਾਲੀ ਕੀਤੀਆਂ ਜਾਣ। ਜਿਹੜਾ ਜੇਲ੍ਹਾਂ ਮਾਫੀਆ ਚੱਲਦਾ ਉਹ ਟੁੱਟੂਗਾ, ਜਿਹੜਾ ਮਾਰਕੀਟ ਜਿਹੜਾ ਜਿਹੜਾ ਸਮਾਜ ਮਾਫੀਆ ਚੱਲਦਾ ਹੈਗਾ, ਉਹ ਟੁੱਟੂਗਾ ਔਰ ਮਾਫੀਆ ਨੂੰ ਖਤਮ ਕਰਨ ਦਾ ਇੱਕ ਇੱਕ ਰਸਤਾ ਹੈਗਾ ਕਿ punjab 'ਚੋਂ ਜਿਹੜੇ ਰਵਾਇਤੀ ਨਸ਼ੇ ਹੈਗੇ ਆ, ਫੀਮ ਭੁੱਕੀ ਵਰਗੇ, ਉਹਨਾਂ ਦੀ ਜਿਹੜੀ ਇੱਕ ਤਾਂ ਨਸ਼ਾਗ੍ਰਸਤ ਲੋਕਾਂ ਨੂੰ ਅਪਰਾਧੀ ਕਹਿਣਾ ਬੰਦ ਕੀਤਾ ਜਾਵੇ, ਉਹ ਕਾਨੂੰਨ ਬਦਲਿਆ ਜਾਵੇ, ਦੂਜਾ ਰਿਹਾ ਕੀਤਾ ਜਾਵੇ, ਤੀਜਾ ਉਹਨਾਂ ਨੂੰ ਜਿਹੜੇ ਸਸਤੇ ਭਾਅ 'ਤੇ ਇਹ ਸਾਰੇ ਨਸ਼ੇ ਹੈਗੇ ਇੱਕ ਸੀਮਿਤ ਮਾਤਰਾ 'ਚ ਜਿੰਨੀ ਉਹਨਾਂ ਦੀ ਲੋੜ ਹੈਗੀ ਹੈ, ਉਹ ਉਹਨਾਂ ਨੂੰ ਸਪਲਾਈ ਕੀਤੇ ਜਾਣ ਜੀ।
patiala ਤੋਂ ਕਮਲ ਦੁਆ ਦੀ ਰਿਪੋਰਟ, ATV news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ Subscribe ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।